ਭਾਰਤੀ ਮੂਲ ਦੀ ਪੁਲਾੜ ਯਾਤਰੀ Sunita Williams ਨੇ ਇੱਕ ਵਾਰ ਫਿਰ ਤੋਂ ਇਤਿਹਾਸ ਰਚ ਦਿੱਤਾ ਹੈ। ਦੱਸਦੀ ਕਿ ਤੀਜੀ ਵਾਰ ਪੁਲਾੜ ਦੇ ਲਈ ਉਹਨਾਂ ਉਡਾਨ ਭਰ ਲਈ ਹੈ, ਤਾਂ ਇੱਕ ਹੋਰ ਸਾਥੀ ਦੇ ਨਾਲ ਉਹ ਤੀਜੀ ਵਾਰ ਪੁਲਾੜ ਦੀ ਯਾਤਰਾ ਦੇ ਲਈ ਰਵਾਨਾ ਹੋ ਚੁੱਕੇ ਨੇ ਤੇ ਇਸ ਦੇ ਨਾਲ ਦੋਵਾਂ ਨੇ ਬੋਇੰਗ ਕੰਪਨੀ ਦੇ ਸਟਾਰ ਲਾਈਨਰ ਪੁਲਾੜ ਯਾਨ ਦੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਜਾਣ ਵਾਲੇ ਪਹਿਲੇ ਮੈਂਬਰ ਬਣ ਕੇ ਇਤਿਹਾਸ ਰਚ ਦਿੱਤਾ ਹੈ। ਦੱਸਦੀ ਕਿ ਵਿਲੀਅਮਸ ਤੇ ਬੁੱਚ ਵਿਲਮੋਰ ਨੂੰ ਲੈ ਕੇ ਬੋਇੰਗ ਦੇ ਕਰੂ ਫਲਾਈਟ ਟੈਸਟ ਮਿਸ਼ਨ ਨੇ ਕਈ ਵਾਰ ਰੁਕਾਵਟਾਂ ਤੋਂ ਬਾਅਦ ਹੁਣ ਫਲੋਰੀਡਾ ਦੇ Cape Canaveral Space Force Station ਤੋਂ ਉਡਾਨ ਭਰੀ ਹੈ। ਤਾਂ ਵਿਲੀਅਮਸ ਨੇ ਇਸ ਤਰ੍ਹਾਂ ਦੇ ਮਿਸ਼ਨ ਤੇ ਉਡਾਨ ਭਰਨ ਵਾਲੀ ਪਹਿਲੀ ਮਹਿਲਾ ਦੇ ਵਜੋਂ ਇਤਿਹਾਸ ਰਚ ਦਿੱਤਾ। ਵਿਲੀਅਮਸ 2012 ਦੇ ਵਿੱਚ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਯਾਤਰਾ ਦੌਰਾਨ ਪੁਲਾੜ ਦੇ ਵਿੱਚ ਟ੍ਰਾਇਥਲਾਨ ਪੂਰਾ ਕਰਨ ਵਾਲੀ ਪਹਿਲੀ ਮਹਿਲਾ ਬਣ ਗਈ ਸੀ। ਦੱਸਦੀ ਕਿ ਵਿਲੀਅਮਸ ਨੇ ਜਿੱਥੇ ਯੂਐਸ ਨੇਵਲ ਅਕੈਡਮੀ ਦੇ ਵਿੱਚ ਸਿਖਲਾਈ ਤੋਂ ਬਾਅਦ ਮਈ 1987 ਦੇ ਵਿੱਚ ਯੂਐਸ ਨੇਵੀ ਦੇ ਵਿੱਚ ਸ਼ਾਮਲ ਹੋਈ ਸੀ ਤੇ ਇਸ ਦੌਰਾਨ ਵਿਲੀਅਮਸ 1998 ਦੇ ਵਿੱਚ ਨਾਸਾ ਦੁਆਰਾ ਇੱਕ ਪੁਲਾੜ ਯਾਤਰੀ ਦੇ ਵਜੋਂ ਚੁਣਿਆ ਗਿਆ। ਤਾਂ ਹੁਣ ਇਸ ਦੀ ਇੱਕ ਜਿਹੜੀ ਵੀਡੀਓ ਹੈ ਉਹ ਵੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਜਿਹੜੇ ਬਾਕੀ ਮੈਂਬਰਸ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਗਲ ਲੱਗ ਰਹੇ ਨੇ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਇੱਥੇ Sunita Williams ਜਿਨ੍ਹਾਂ ਦੀ ਇਹ ਵੀਡੀਓ ਹੁਣ ਸਾਹਮਣੇ ਆਈ ਹੈ, ਤਾਂ ਨਾਸਾ ਦੇ ਵੱਲੋਂ ਖੁਦ ਇਹ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਵੀਡੀਓ ਦੇ ਵਿੱਚ Sunita Williams ਤੇ ਬੁੱਚ ਵਿਲਮੋਰ ਨਜ਼ਰ ਆ ਰਹੇ ਨੇ। ਦਰਅਸਲ ਇਹਨਾਂ ਨੇ ਕਰੂ ਫਲਾਈਟ ਟੈਸਟ ਮਿਸ਼ਨ ਦੇ ਰੁਕਾਵਟਾਂ ਦੇ ਬਾਅਦ ਹੁਣ ਉਡਾਨ ਭਰ ਲਈ ਹੈ, ਤਾਂ ਵਿਲੀਅਮਸ ਨੇ ਇਸ ਤਰ੍ਹਾਂ ਦੇ ਮਿਸ਼ਨ ਤੇ ਉਡਾਨ ਭਰਨ ਵਾਲੀ ਪਹਿਲੀ ਮਹਿਲਾ ਦੇ ਵਜੋਂ ਇਤਿਹਾਸ ਰਚ ਦਿੱਤਾ। ਦੱਸਦੀ ਕਿ ਬੋਇੰਗ ਦੇ ਕਰੂ ਫਲਾਈਟ ਟੈਸਟ ਮਿਸ਼ਨ ਨੂੰ ਪੁਲਾੜ ਯਾਨ ਦੇ ਵਿਕਾਸ ਦੇ ਵਿੱਚ ਰੁਕਾਵਟਾਂ ਦੇ ਕਾਰਨ ਕਈ ਸਾਲਾਂ ਤੱਕ ਦੇਰੀ ਵੀ ਹੋਈ ਸੀ। ਵਿਲੀਅਮਸ ਤੇ ਵਿਲਮੋਰ ਦੀ ਯਾਤਰਾ ਨੂੰ 25 ਘੰਟੇ ਲੱਗਣ ਦੀ ਉਮੀਦ ਹੈ। ਪੁਲਾੜ ਯਾਨ ਜਿੱਥੇ ਵੀਰਵਾਰ ਨੂੰ ਪੁਲਾੜ ਸਟੇਸ਼ਨ ਤੇ ਪਹੁੰਚੇਗਾ, ਉਹ ਜੂਨ ਦੱਸਿਆ ਜਾ ਰਿਹਾ ਹੈ ਕਿ 14 ਜੂਨ ਜਿੱਥੇ ਪੱਛਮੀ ਸੰਯੁਕਤ ਰਾਜ ਦੇ ਇੱਕ ਦੂਰ ਦੁਰਾਡੇ ਰੇਗਿਸਤਾਨ ਦੇ ਵਿੱਚ ਵਾਪਸੀ ਦੇ ਲਈ ਲੈਂਡਿੰਗ ਕਰੇਗਾ। ਦੱਸਦੀ ਕਿ ਇਸ ਦੌਰਾਨ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ 25 ਘੰਟੇ ਇਸ ਯਾਤਰਾ ਦੇ ਵਿੱਚ ਲੱਗਣ ਦੀ ਉਮੀਦ ਹੈ। ਤਾਂ ਇਹ ਹੁਣ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ Sunita Williams ਨਜ਼ਰ ਆ ਰਹੇ ਨੇ। ਭਾਰਤੀ ਮੂਲ ਦੀ ਪੁਲਾੜ ਯਾਤਰੀ Sunita Williams ਨੇ ਇੱਕ ਵਾਰ ਫਿਰ ਤੋਂ ਇਤਿਹਾਸ ਰਚ ਦਿੱਤਾ ਹੈ। ਦੱਸਦੀ ਕਿ ਤੀਜੀ ਵਾਰ ਪੁਲਾੜ ਦੇ ਲਈ ਉਹਨਾਂ ਉਡਾਨ ਭਰ ਲਈ ਹੈ, ਤਾਂ ਇੱਕ ਹੋਰ ਸਾਥੀ ਦੇ ਨਾਲ ਉਹ ਤੀਜੀ ਵਾਰ ਪੁਲਾੜ ਦੀ ਯਾਤਰਾ ਦੇ ਲਈ ਰਵਾਨਾ ਹੋ ਚੁੱਕੇ ਨੇ ਤੇ ਇਸ ਦੇ ਨਾਲ ਦੋਵਾਂ ਨੇ ਬੋਇੰਗ ਕੰਪਨੀ ਦੇ ਸਟਾਰ ਲਾਈਨਰ ਪੁਲਾੜ ਯਾਨ ਦੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਜਾਣ ਵਾਲੇ ਪਹਿਲੇ ਮੈਂਬਰ ਬਣ ਕੇ ਇਤਿਹਾਸ ਰਚ ਦਿੱਤਾ ਹੈ। ਦੱਸਦੀ ਕਿ ਵਿਲੀਅਮਸ ਤੇ ਬੁੱਚ ਵਿਲਮੋਰ ਨੂੰ ਲੈ ਕੇ ਬੋਇੰਗ ਦੇ ਕਰੂ ਫਲਾਈਟ ਟੈਸਟ ਮਿਸ਼ਨ ਨੇ ਕਈ ਵਾਰ ਰੁਕਾਵਟਾਂ ਤੋਂ ਬਾਅਦ ਹੁਣ ਫਲੋਰੀਡਾ ਦੇ Cape Canaveral Space Force Station ਤੋਂ ਉਡਾਨ ਭਰੀ ਹੈ। ਤਾਂ ਵਿਲੀਅਮਸ ਨੇ ਇਸ ਤਰ੍ਹਾਂ ਦੇ ਮਿਸ਼ਨ ਤੇ ਉਡਾਨ ਭਰਨ ਵਾਲੀ ਪਹਿਲੀ ਮਹਿਲਾ ਦੇ ਵਜੋਂ ਇਤਿਹਾਸ ਰਚ ਦਿੱਤਾ। ਵਿਲੀਅਮਸ 2012 ਦੇ ਵਿੱਚ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਯਾਤਰਾ ਦੌਰਾਨ ਪੁਲਾੜ ਦੇ ਵਿੱਚ ਟ੍ਰਾਇਥਲਾਨ ਪੂਰਾ ਕਰਨ ਵਾਲੀ ਪਹਿਲੀ ਮਹਿਲਾ ਬਣ ਗਈ ਸੀ। ਦੱਸਦੀ ਕਿ ਵਿਲੀਅਮਸ ਨੇ ਜਿੱਥੇ ਯੂਐਸ ਨੇਵਲ ਅਕੈਡਮੀ ਦੇ ਵਿੱਚ ਸਿਖਲਾਈ ਤੋਂ ਬਾਅਦ ਮਈ 1987 ਦੇ ਵਿੱਚ ਯੂਐਸ ਨੇਵੀ ਦੇ ਵਿੱਚ ਸ਼ਾਮਲ ਹੋਈ ਸੀ ਤੇ ਇਸ ਦੌਰਾਨ ਵਿਲੀਅਮਸ 1998 ਦੇ ਵਿੱਚ ਨਾਸਾ ਦੁਆਰਾ ਇੱਕ ਪੁਲਾੜ ਯਾਤਰੀ ਦੇ ਵਜੋਂ ਚੁਣਿਆ ਗਿਆ। ਤਾਂ ਹੁਣ ਇਸ ਦੀ ਇੱਕ ਜਿਹੜੀ ਵੀਡੀਓ ਹੈ ਉਹ ਵੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਜਿਹੜੇ ਬਾਕੀ ਮੈਂਬਰਸ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਗਲ ਲੱਗ ਰਹੇ ਨੇ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਇੱਥੇ Sunita Williams ਜਿਨ੍ਹਾਂ ਦੀ ਇਹ ਵੀਡੀਓ ਹੁਣ ਸਾਹਮਣੇ ਆਈ ਹੈ, ਤਾਂ ਨਾਸਾ ਦੇ ਵੱਲੋਂ ਖੁਦ ਇਹ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਵੀਡੀਓ ਦੇ ਵਿੱਚ Sunita Williams ਤੇ ਬੁੱਚ ਵਿਲਮੋਰ ਨਜ਼ਰ ਆ ਰਹੇ ਨੇ। ਦਰਅਸਲ ਇਹਨਾਂ ਨੇ ਕਰੂ ਫਲਾਈਟ ਟੈਸਟ ਮਿਸ਼ਨ ਦੇ ਰੁਕਾਵਟਾਂ ਦੇ ਬਾਅਦ ਹੁਣ ਉਡਾਨ ਭਰ ਲਈ ਹੈ, ਤਾਂ ਵਿਲੀਅਮਸ ਨੇ ਇਸ ਤਰ੍ਹਾਂ ਦੇ ਮਿਸ਼ਨ ਤੇ ਉਡਾਨ ਭਰਨ ਵਾਲੀ ਪਹਿਲੀ ਮਹਿਲਾ ਦੇ ਵਜੋਂ ਇਤਿਹਾਸ ਰਚ ਦਿੱਤਾ। ਦੱਸਦੀ ਕਿ ਬੋਇੰਗ ਦੇ ਕਰੂ ਫਲਾਈਟ ਟੈਸਟ ਮਿਸ਼ਨ ਨੂੰ ਪੁਲਾੜ ਯਾਨ ਦੇ ਵਿਕਾਸ ਦੇ ਵਿੱਚ ਰੁਕਾਵਟਾਂ ਦੇ ਕਾਰਨ ਕਈ ਸਾਲਾਂ ਤੱਕ ਦੇਰੀ ਵੀ ਹੋਈ ਸੀ। ਵਿਲੀਅਮਸ ਤੇ ਵਿਲਮੋਰ ਦੀ ਯਾਤਰਾ ਨੂੰ 25 ਘੰਟੇ ਲੱਗਣ ਦੀ ਉਮੀਦ ਹੈ। ਪੁਲਾੜ ਯਾਨ ਜਿੱਥੇ ਵੀਰਵਾਰ ਨੂੰ ਪੁਲਾੜ ਸਟੇਸ਼ਨ ਤੇ ਪਹੁੰਚੇਗਾ, ਉਹ ਜੂਨ ਦੱਸਿਆ ਜਾ ਰਿਹਾ ਹੈ ਕਿ 14 ਜੂਨ ਜਿੱਥੇ ਪੱਛਮੀ ਸੰਯੁਕਤ ਰਾਜ ਦੇ ਇੱਕ ਦੂਰ ਦੁਰਾਡੇ ਰੇਗਿਸਤਾਨ ਦੇ ਵਿੱਚ ਵਾਪਸੀ ਦੇ ਲਈ ਲੈਂਡਿੰਗ ਕਰੇਗਾ। ਦੱਸਦੀ ਕਿ ਇਸ ਦੌਰਾਨ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ 25 ਘੰਟੇ ਇਸ ਯਾਤਰਾ ਦੇ ਵਿੱਚ ਲੱਗਣ ਦੀ ਉਮੀਦ ਹੈ। ਤਾਂ ਇਹ ਹੁਣ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ Sunita Williams ਨਜ਼ਰ ਆ ਰਹੇ ਨੇ।